ਸ਼ਰਮਾ, ਕਿੱਥੇ ਆ ਗਏ?
ਇਹ ਆਪਾਂ ਕੁਰਕਸ਼ੇਤਰ ਆ ਗਏ।
ਕੁਰਕਸ਼ੇਤਰ?
ਹਾਂ।
ਇਹ ਉੱਥੇ ਨਹੀਂ ਆ ਗਏ ਆਪਾਂ ਜਿੱਥੇ ਕਹਿੰਦੇ ਵੀ ਬਾਹਲਾ ਵੱਡਾ ਸਰੋਵਰ ਆ? ਮੈਂ ਤਾਂ ਸੁਣਿਆ ਕਹਿੰਦੇ 3.5 ਕਿਲੋਮੀਟਰ ਦਾ ਗੇੜਾ ਉਹਦਾ।
ਆਰਾਮ ਨਾਲ।
ਆਪਣੇ ਨਾਲ ਜੁੜੇ ਭਰਾਵਾਂ ਨੂੰ ਦਿਖਾ ਦਈਏ ਫਿਰ ਸਰੋਵਰ, ਹਨਾ? ਜਿਹੜੇ ਵਿਚਾਰੇ ਨਹੀਂ ਆਏ, ਜਿਹੜੇ ਭਰਾਵੋ ਨਹੀਂ ਆਏ ਕੁਰੂਕਸ਼ੇਤਰ, ਅੱਜ ਤੁਹਾਨੂੰ ਦਿਖਾ ਦਿੰਨੇ ਆ।
ਲਓ ਜੀ।
ਆਹ ਸਰੋਵਰ ਆ ਸਾਹਮਣੇ। ਆ ਜਾ, ਨੇੜ ਨੂੰ ਹੋ ਜਾ ਸਰੋਵਰ ਦੇ। ਇਹਦਾ ਜੇ ਘੇਰੇ ਦੀ ਗੱਲ ਕਰੀਏ, ਉੱਤੋਂ ਦੀ ਗੇੜਾ ਦੇਣਾ ਹੋਵੇ, 3.5 ਕਿਲੋਮੀਟਰ ਬਾਟ ਪੈ ਜਾਂਦੀ ਆ ਉੱਤੋਂ ਦੀ ਗੇੜਾ ਦੇਣ ਦੀ।
ਸੁਖਜਿੰਦਰ, ਇੱਧਰ ਵੀ ਦੇਖ, ਉਹ ਉੱਧਰ ਦੇ।
ਉਹ ਸਾਹਮਣੇ ਜਿਹੜਾ ਦਿਸ ਰਿਹਾ ਨਾ ਬਾਈ, ਉਹ ਹੈਗਾ ਵਿਸ਼ਨੂੰ ਭਗਵਾਨ ਦਾ ਨੰਬਰ, ਸਾਹਮਣੇ ਜਿਹੜਾ ਮੰਦਿਰ ਆ, ਉਹ ਸਾਹਮਣੇ ਦਿਸ ਰਿਹਾ ਵੀਡੀਓ 'ਚ। ਤੇ ਜੇ ਆਪਾਂ ਇੱਧਰ ਗੱਲ ਕਰੀਏ, ਇਹ ਉਹ ਸਰੋਵਰ ਆ ਜਿਹੜਾ 3.5 ਕਿਲੋਮੀਟਰ ਦਾ ਘੇਰਾ। ਕੱਲਾ ਇੱਧਰਲੀ ਸਾਈਡ ਨਾ ਝਾਤ ਮਾਰਿਓ, ਓਨਾ ਹੀ ਇਹ ਇੱਧਰ ਆ ਸਾਹਮਣੇ ਵਾਲੇ ਪਾਸੇ।
ਸਹੀ ਗੱਲ ਆ।
ਆ ਵਿਚਾਲ ਦੀ ਰਸਤਾ ਕੱਢਿਆ ਹੋਇਆ, ਓਨਾ ਹੀ ਇੱਧਰ ਸਾਹਮਣੇ ਵਾਲੇ ਪਾਸੇ ਆ। ਆ ਸਾਹਮਣਿਓਂ ਵੀ ਦਿਖਾ ਦੇ ਮਾੜਾ ਜਿਹਾ।
ਝਾਤੀ ਮਰਵਾ ਦਿੰਦੇ ਆ।
ਹਾਂ।
ਆਹ ਦੇਖੋ।
ਜਿਹੜੇ ਭਰਾ ਨਹੀਂ ਆਏ ਨਾ, ਹਾਂ, ਉਹਨਾਂ ਨੂੰ ਦਿਖਾ ਦਈਏ ਵੀ ਇੱਕ ਪਾਸੇ ਨਹੀਂ, ਇੱਧਰਲੇ ਪਾਸੇ ਵੀ ਓਨਾ ਹੀ ਹੈ।
ਕਿੰਨੇ ਸੋਹਣੇ ਉੱਡਦੇ ਆ।
ਤੇ 3.5 ਕਿਲੋਮੀਟਰ ਬਣ ਜਾਂਦੀ ਆ ਟੋਟਲ ਬਾਟ। ਤੇ ਆਪਣੀਆਂ ਇੱਧਰ ਆਉਂਦਿਆਂ ਦੀਆਂ ਖੁੱਚਾਂ ਫੁੱਲ ਗਈਆਂ ਹਨਾ।
ਹੋਰ।
ਆ ਜਾ ਫਿਰ ਦੇਖ ਕੇ ਇੱਧਰੋਂ।
ਇੱਧਰ ਦਿਖਾਉਂਦੇ ਆ।
ਹਾਂ, ਇੱਥੇ ਕਹਿੰਦੇ ਹੋਰ ਵੀ ਕਾਫੀ ਜਗ੍ਹਾ ਹੈਗੀਆਂ ਦੇਖਣ ਵਾਲੀਆਂ। ਜਿਵੇਂ ਆਪਾਂ ਨੂੰ ਬਾਈ ਦੱਸ ਕੇ ਗਿਆ ਵੀ ਉੱਧਰ ਵੀ ਕਈ ਮੰਦਿਰ ਨੇ, ਹਨਾ? ਪਰ ਆਪਾਂ ਪਹਿਲਾਂ ਇੱਥੇ ਹੀ ਗੱਲ ਕਰ ਲਈਏ ਸਰੋਵਰ ਦੀ।
ਇੱਥੇ ਮੇਲਾ ਵੀ ਆ ਸੁਖਜਿੰਦਰ, ਵੱਡੀ ਗੱਲ ਆ।
ਇੱਕ ਇੱਥੇ ਪਰੇ ਹਨਾ ਮੰਦਿਰ ਵੀ ਆ, ਜਦੋਂ ਆਪਾਂ ਹਾਂ, 15 ਤਰੀਕ ਨੂੰ ਮੇਲਾ ਹਨਾ, ਸਟਾਲਾਂ ਲੱਗੀ ਜਾਂਦੀਆਂ ਕਹਿੰਦੇ।
15 ਤਰੀਕ ਨੂੰ ਮੇਲਾ ਸਟਾਰਟ ਹੋਣਾ ਉੱਥੇ।
ਕਾਫੀ ਵੱਡਾ ਪ੍ਰਬੰਧ ਹੋਣਾ ਇੱਥੇ। ਤੇ ਆਹ ਦੇਖੋ ਵੀ ਸਰੋਵਰ ਆ, ਤੁਸੀਂ ਦੇਖੋ ਵੀ ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆਉਂਦਾ ਵੀ। ਤੇ ਉਹ
ਜੇ ਸੁਖਜਿੰਦਰ ਇਹਦੇ ਵਿੱਚ ਆਪਣਾ ਕਿਸ਼ਤੀਆਂ ਛੱਡੀਆਂ ਹੁੰਦੀਆਂ ਹਨਾ।
ਹਾਂ, ਪਰ ਇੱਥੇ ਆਪਾਂ ਨੂੰ ਕਿਸ਼ਤੀ ਨਹੀਂ ਦੇਖਣ ਨੂੰ ਮਿਲੀ ਹਨਾ। ਉਹ ਸਾਹਮਣੇ ਜਵਾਨ ਆ ਜਿਹੜੇ ਇਸ਼ਨਾਨ ਕਰੀ ਜਾਂਦੇ ਆ। ਤੇ ਇੱਕ ਤੂੰ ਹੋਰ ਦੇਖ, ਚਾਰ ਦੀਵਾਰੀ ਤੇ ਜਿਹੜੀ ਚਾਰ ਦੀਵਾਰੀ ਕੀਤੀ ਹੋਈ ਆ, ਕਿੱਡਾ ਵੱਡਾ ਬਰਾਂਡਾ ਯਾਰ ਹਨਾ। ਚਾਰੇ ਪਾਸੇ ਦੀ 3.5 ਕਿਲੋਮੀਟਰ ਵਗਲਿਆ ਵਿਆ।
ਪੂਰਾ।
ਹੁਣ ਤੂੰ ਇੱਥੇ ਦੇਖ ਵੀ ਐਂ ਆਪਾਂ ਝਾਤ ਮਾਰਦੇ ਆ, ਪਾਣੀ ਦਰਿਆ ਵਾਂਗੂ ਲੱਗਦਾ ਜਿਵੇਂ ਦਰਿਆ
ਦੇ ਲਾਈਆਂ ਹੋਈਆਂ ਯਾਰ, ਆਹ ਨੀਲੀਆਂ ਜਿਹੀਆਂ ਕੀ ਲਾਈਆਂ ਹੋਈਆਂ?
ਇਹ ਤਾਂ ਨਾ ਬਾਈ ਆਹ ਫੁਹਾਰੇ ਫਫੂਰਿਆਂ ਵਾਲਾ ਸਿਸਟਮ ਆ ਵੀ ਮੰਨ ਲਾ ਵੀ ਡੈਕੋਰੇਸ਼ਨ ਕਰੀ ਵੀ ਆ, ਲਾਈਟਾਂ ਲੂਟਾਂ ਵੀ ਲੱਗੀਆਂ ਹੋਈਆਂ ਇਹਦੇ ਚ।
ਫੁਹਾਰੇ ਨਹੀਂ ਲੱਗਦੇ ਮੈਨੂੰ ਲੱਗਦਾ। ਹਨਾ? ਆ ਜਾਓ।
ਰਾਤ ਦੇ ਸਮੇਂ ਤਾਂ ਇਹ ਚੱਲਦੀਆਂ ਨੇ। ਤੇ ਉਹ ਅੱਗੇ ਉਹ ਦੇਖੋ, ਸ਼ੋਰ ਚੀਕਾਂ ਮਾਰੀ ਜਾਂਦੇ ਆ, ਰੌਲਾ ਰੱਪਾ ਪਾਈ ਜਾਂਦੇ ਆ ਨਾ, ਨਜ਼ਾਰੇ ਲੈ ਰਹੇ ਆ ਉਹ। ਆਨੰਦ ਚ ਨੇ ਪੂਰੇ।
ਪੂਰੇ।
ਆਨੰਦ ਮੰਗਲ ਚ ਹੈ।
ਆਹ ਵਿਚਾਲ ਦੀ ਜਾਂਦਾ ਰੋਡ ਹਨਾ, ਇਹ ਕ੍ਰਾਸ ਕਰਤਾ ਫਿਰ ਇਹਦੇ ਵਿੱਚ ਦੀ ਹਨਾ, ਲੰਘਣ ਨੂੰ।
ਲੰਘਣ ਟੱਪਣ ਨੂੰ ਗੱਡੀ ਗੁੱਡੀ ਲਿਆਉਂਦਾ ਕੋਈ ਜਾਂ।
ਹਾਂ, ਊਂ ਤਾਂ ਜੇ ਘੇਰੇ ਦੀ ਗੱਲ ਕਰੀਏ ਤਾਂ ਯਾਰ ਬਾਹਲਾ ਵੱਡਾ ਘੇਰਾ ਸੀ, ਉਹਨੂੰ ਸੌਰਟ ਕਰ ਲਿਆ ਲਾਂਘੇ ਖਾਤਰ, ਕਿਉਂਕਿ ਇਹਦੀ ਇੱਕ ਯਾਰ ਹੋਰ ਹਨਾ ਇੱਥੇ ਆਪਾਂ ਗੱਲ ਸੁਣੀ ਸੀ, ਕਹਿੰਦੇ ਵੀ ਇੱਥੇ ਯੁੱਧ ਹੋਇਆ ਸੀਗਾ ਹਨਾ।
ਸਭ ਤੋਂ ਵੱਡੀ ਗੱਲ ਹੈ ਉਹ।
ਉਹ ਯੁੱਧ ਕਹਿੰਦੇ 48 ਕੋਹ ਦੇ ਏਰੀਏ 'ਚ ਹੋਇਆ ਸੀ ਚਾਰੇ ਪਾਸੇ। ਆਹ ਸੈਂਟਰ ਪੁਆਇੰਟ ਆ ਕਰੁਕਸ਼ੇਤਰ ਦੇ ਯੁੱਧ ਦਾ, ਜਿੱਥੇ ਆਪਾਂ ਹੁਣ ਖੜੇ ਆ।
ਚਾਰੇ ਪਾਸੇ।
ਇਹ ਕਹਿੰਦੇ ਸੈਂਟਰ ਪੁਆਇੰਟ ਆ ਵੀ ਇੱਥੋਂ ਘੇਰਾ ਬਗਲ ਲਈਏ 48 ਕੋਹ ਦਾ ਘੇਰਾ ਕਹਿੰਦੇ ਆ। ਹੁਣ ਹਿਸਾਬ ਕਿਤਾਬ ਤੁਸੀਂ ਭਾਈ ਆਪ ਲਾ ਲਿਓ ਵੀ ਕਿੰਨਾ ਕੁ ਬਣ ਗਿਆ 48 ਕੋਹ ਹਨਾ, ਕਿਉਂਕਿ ਕੋਹ ਦੇ ਵਿੱਚ ਕਿੰਨੇ ਕਿਲੋਮੀਟਰ ਹੁੰਦੇ ਆ, ਇਹ ਮਾੜਾ ਜਿਹਾ ਮਾਰ ਲਿਓ ਝਾਤ।
ਹਾਂ, ਸਹੀ ਗੱਲ ਆ।
ਤੇ 48 ਕੋਹ ਆ ਸੈਂਟਰ ਪੁਆਇੰਟ ਤੋਂ ਜੰਗ ਹੋਈ ਸੀਗੀ ਇੱਥੇ ਭਾਈ। ਤੇ ਇੱਥੇ ਪੁਰਾਣੇ ਰਥ ਵੀ ਖੜੇ ਨੇ ਹਨਾ। ਇੱਕ ਇੱਥੇ ਮਤਲਬ ਕਿ ਫਿਰ ਇੱਥੇ ਬੈਠਣ ਨੂੰ, ਸਟੇ ਕਰਨ ਨੂੰ ਜਗ੍ਹਾ ਬਣਾਈ ਆ ਸਾਹਮਣੇ, ਜਿੱਥੇ ਆਪਾਂ ਉਹ ਸਾਹਮਣੇ ਦੇਖੀਏ, ਆਹ ਦੇ ਉਹ ਸਾਹਮਣੇ ਜੇ ਗੱਲ ਕਰੀਏ, ਉੱਥੇ ਬੰਦੇ ਪਾਰਕ 'ਚ ਬੈਠ ਬੂਠ ਜਾਂਦੇ ਨੇ।
ਇਹ ਦਿਖਾ ਆ ਦੇ।
ਤੇ ਇੱਧਰ ਵੀ ਪਬਲਿਕ ਦਾ ਜਿਹੜਾ ਆਈ ਜਾਈ ਜਾਂਦੀ ਹੈ ਹਨਾ। ਉਹ ਆਏ ਆ ਯਾਰ ਥੱਕ ਗਏ, ਬਾਟ ਵਾਲੀ ਸੀ ਹਨਾ।
ਬਾਟ ਵਾਲੀ, ਸਹੀ ਗੱਲ ਆ।
ਇੱਕ ਆਪਾਂ ਐ ਵੀ ਸੋਚ ਲਿਆ ਵੀ ਚੱਲ ਵੀਡੀਓ ਬਣਾਈਏ।
ਆ ਜਿਨ੍ਹਾਂ ਨੂੰ ਆਪਾਂ ਦਰਸ਼ਕ ਵੀਰਾਂ ਨੂੰ ਇਹ ਕਹਿ ਦਿੰਦੇ ਆ ਵੀ ਤੁਸੀਂ ਭਾਈ ਆਟੋ ਆਟੋ ਕਰਾ ਲਿਆ ਕਰੋ ਜਿੱਥੇ ਆਓਗੇ ਤਾਂ, ਕਿ ਨਹੀਂ?
ਹਾਂ ਹਾਂ ਹਾਂ, ਕਿਉਂਕਿ ਬਿਰਧ ਬੰਦੇ ਦਾ ਔਖਾ।
ਜੇ ਤੁਸੀਂ ਨੌਜਵਾਨ ਹੋ, ਜੰਗੋਗੇ ਫਿਰ ਕੋਈ ਗੱਲ ਨਹੀਂ, ਹੌਲੀ ਹੌਲੀ ਵੇਖਣ ਦਾ।
ਫਿਰ ਤੁਰ ਕੇ ਅਸਲ ਦੇ ਵਿੱਚ ਤਾਂ ਤੁਰ ਕੇ ਹੌਲੀ ਹੌਲੀ ਦੇਖਣ ਦਾ ਟਾਈਮ ਆ, ਤੜਕੇ ਤੋਂ ਆਥਣ ਤਾਈਂ ਦਾ ਸਮਾਂ ਲੱਗਦਾ ਸਾਰਾ ਦਿਨ। ਚਲ ਆਪਾਂ ਤਾਂ ਕੰਮ ਹੋਰ ਆਏ ਸੀ ਵੀ ਚੱਲ ਆਪਾਂ ਨੂੰ ਐ ਹੋ ਗਿਆ ਵੀ ਦਰਸ਼ਨ ਮੇਲਾ ਹੋ ਜਾਂਦਾ ਨਾ, ਕਈਆਂ ਨੇ ਇਹ ਧਰਤੀ ਨਹੀਂ ਦੇਖੀ, ਸੁਣੀ ਆ ਸਿਰਫ ਬਚਪਨ ਚ ਬਜ਼ੁਰਗਾਂ ਕੋਲੋਂ ਕਹਾਣੀਆਂ ਸੁਣੀਆਂ ਹਨਾ, ਪਰ ਅੱਜ ਆਪਾਂ ਦੇਖ ਵੀ ਲਈ ਵੀ ਯਾਰ ਵਾਕਈ ਐਡਾ ਵੱਡਾ ਸਰੋਵਰ ਹੈ।
ਸਹੀ ਗੱਲ ਆ। ਸਹੀ ਗੱਲ।
ਉਹ ਸਾਹਮਣੇ ਇੱਕ ਨਾ ਉਹ ਰਥ ਬਣਾਇਆ ਹੋਇਆ ਹੈ।
ਸਹੀ ਗੱਲ ਆ। ਉਹ ਵੀ ਦਿਖਾ ਦਈਏ, ਆਇਆ ਫਿਰ ਉਹ ਉੱਥੇ ਖੜ ਕੇ ਮਾਰ ਦਾਂਗੇ।
ਹਾਂ ਦਿਖਾ ਦੇ ਮਾੜਾ ਜਿਹਾ, ਮਾਰ ਦੇ ਝਾਤੀ, ਮਾਰ ਦੇ ਝਾਤੀ ਮਾੜੀ ਜੀ ਹਨਾ। ਤੇ ਉਹ ਸੀ ਸਾਹਮਣੇ।
ਲਓ ਜੀ ਦੋਸਤੋ, ਤੁਹਾਨੂੰ ਰਾਤ ਦਿਖਾਉਂਦੇ ਆਂਗੇ।
ਹਾਂ, ਉਹ ਪੁਰਾਣੇ ਨਾ ਜਿਵੇਂ ਪੁਰਾਤਨ ਆਪਾਂ ਨੀ ਦੇਖਦੇ ਹੁੰਦੇ ਸੀ, ਮਹਾਭਾਰਤ ਚੱਲਦੀ ਹੁੰਦੀ ਸੀ ਅੱਗੇ ਟੈਲੀਵਿਜ਼ਨ ਤੇ, ਉਦੋਂ ਆਪਾਂ ਦੇਖਦੇ ਹੁੰਦੇ ਸੀ ਕਿ ਆਹ ਰਥ ਵਗੈਰਾ।
ਹਾਂ।
ਇੱਥੇ ਉਹ ਕਹਿੰਦੇ ਰੀਜਨਲ ਵੀ ਖੜੇ ਆ ਉਹ ਦੂਸਰੇ ਮੰਦਿਰ 'ਚ ਜਿਹੜਾ ਉੱਧਰ ਆ, ਆਹ ਬਣਾਇਆ ਹੋਇਆ ਜਿਹੜਾ ਆਪਣੇ ਸਾਹਮਣੇ ਆ।
ਆਹ ਦੇਖੋ, ਫੈਮਲੀਆਂ ਆ ਕੇ ਇੱਥੇ ਬਹਿੰਦੀਆਂ ਹੈਗੀਆਂ ਪਾਰਕ ਦੇ ਵਿੱਚ, ਇੱਥੇ ਰੋਟੀ ਪਾਣੀ ਖਾਂਦੀਆਂ ਦੇਖ ਬੈਠ ਕੇ।
ਹਾਂ ਹਾਂ, ਇਹ ਪਰਿਵਾਰ ਫਿਰ ਆਪਦਾ ਮਤਲਬ ਕਿ ਬੈਠ ਜਾਂਦੇ ਨੇ।
ਹੈ।
ਉਧਰ ਆਪਣੇ ਹਨਾ ਪੰਡਤ ਵੀ ਬਹੁਤ ਬੈਠੇ ਸੀ ਹਨਾ, ਜਿਹੜੇ ਉਹ ਜੰਤਰੀਆਂ ਵਗੈਰਾ ਦੇਖਦੇ ਨੇ ਹਨਾ, ਉਹਨਾਂ ਨੇ ਵੀ ਆਪਾਂ ਨੂੰ ਕਾਫੀ ਕੁਝ ਦੱਸਿਆ ਸੀ ਇੱਥੋਂ ਬਾਰੇ।
ਵਾਧੂ। ਹਾਂ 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 ਆਹ ਦੇਖ ਸਿੰਦਰ, ਆਹ ਦੇਖੋ ਇਹ ਖਜ਼ਾਨਾ ਤਾਂ, ਆਹ ਦੇਖ, ਆਹ ਦਿਖਾ।
ਹਾਂ, ਆਹ ਸੀ ਉਹ ਰਥ ਹਨਾ। ਹਾਂ, ਬਾਹਲੀਆਂ ਤਸਵੀਰਾਂ ਲੈਂਦੇ ਆ ਲੋਕ ਹਨਾ ਇਹਦੇ ਨਾਲ, ਆਹ ਰਥ ਨਾਲ।
ਹਾਂ, ਕ੍ਰਿਸ਼ਨ ਭਗਵਾਨ ਜੀ ਦਾ ਰਥ ਹੈ ਇਹ ਕਹਿੰਦੇ, ਇਹ ਪੱਥਰ ਦਾ ਬਣਾਇਆ ਹੋਇਆ, ਪਹਿਲਾਂ ਰੀਜਨਲ ਤਾਂ ਆਪਣਾ ਉਹ ਉਧਰ ਹੈਗਾ ਪਰਲੇ ਪਾਸੇ।
ਉਹ ਅੱਗੇ, ਹਾਂ ਜੇ ਆਪਾਂ ਅੱਗੇ ਚੱਲ ਗਏ ਨਾ ਥੋੜਾ ਜਿਹਾ ਸ਼ਰਮਾ, ਹਾਂ ਜੇ ਸ਼ਰਮਾ ਆਪਾਂ ਥੋੜਾ ਜਿਹਾ ਅੱਗੇ ਚੱਲ ਗਏ ਗਾਂਹ ਜਾ ਕੇ, ਬਾਹਲਾ ਸੋਹਣਾ ਮੰਦਿਰ ਆ।
ਹੂੰ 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 ਹੂੰ
ਮੰਦਿਰ ਤੈਨੂੰ ਮੈਂ ਦਿਖਾਉਣਾ, ਬਾਹਲਾ ਸੋਹਣਾ ਆ ਯਾਰ।
ਹੂੰ ਹੂੰ।
ਬਸ ਤੂੰ ਮੰਨ ਲਾ ਜਮਾ ਨੇੜੇ ਪਹੁੰਚਣ ਵਾਲੇ ਆਪਾਂ।
ਹੂੰ।
ਆ ਇੱਧਰ ਫੇਰ ਇੱਥੇ ਪੰਡਤ ਬੈਠੇ ਨੇ, ਉਹ ਆਪਦਾ ਵਿਚਾਰੇ ਜੋ ਵੀ ਉਹਨਾਂ ਦਾ ਹੈਗਾ ਪੂਜਾ ਪਾਠ ਕਰਦੇ ਆ ਇੱਥੇ, ਹਨਾ।
ਹੂੰ। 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 ਆਹੋ ਆ।
ਆਨੰਦ ਮੰਗਲ ਆ ਯਾਰ, ਹਨਾ।
ਪੂਰੇ।
ਖੁੱਲਾ ਡੁੱਲਾ ਥਾਂ, ਕੁਦਰਤ ਦੇ ਬਲਿਹਾਰੇ ਜਾਈਏ ਧਰਤੀ ਦੇ।
ਸੁਖਜਿੰਦਰ, ਆਪਾਂ ਨਾ ਗੱਲ ਕਰੀਏ, ਮੈਂ ਕਹਿੰਦਾ ਗਰਮੀਆਂ ਚ ਆਵੇ ਬੰਦਾ ਨਾ, ਨਾਲੇ ਬੰਦਾ ਵਧੀਆ ਨਹਾ ਧੋ ਕੇ।
ਹੈਂ, ਗਰਮੀਆਂ 'ਚ ਯਾਰ ਆਏ ਆ ਵੀ ਉਹ ਆਏ ਆ ਵੀ ਆਹ ਰੁੱਤ ਜੀ ਆਏ ਆ ਵੀ ਜਿਵੇਂ ਹੁਣ ਧਰਤੀ ਆ ਤਾਂ ਪੱਥਰ ਤਪ ਜਾਂਦਾ, ਹੁਣ ਥੋੜਾ ਜਿਹਾ ਆਏ ਆ ਵੀ ਤੁਰਨਾ ਕਰਨਾ ਸੌਖਾ ਹੈ।
ਹਾਂ ਹਾਂ ਹਾਂ। ਹੂੰ
ਉਹ ਸਾਹਮਣੇ ਆ ਗਿਆ ਮੰਦਿਰ ਆਪਣੇ, ਉਹ ਦੇਖ ਜਮਾ ਆਪਾਂ ਹੁਣ ਸਟਾਰਟਿੰਗ ਤੇ ਪਹੁੰਚ ਗਏ, ਹਨਾ।
ਹੂੰ। ਹੂੰ
ਆਪਾਂ ਬੈਕ ਸਾਈਡ ਉਧਰੋਂ ਵੀਡੀਓ ਬਣਾਉਣ ਲੱਗੇ ਆ।
ਹੂੰ
ਆ ਜਮਾ ਜਦੋਂ ਆਪਾਂ ਅੰਦਰ ਐਂਟਰ ਕਰਦੇ ਆ, ਹਨਾ, ਉੱਥੇ ਆ ਇਹ ਮੰਦਿਰ, ਆਹ ਵਾਲਾ ਮੰਦਿਰ।
ਹੂੰ। ਪੂਰਾ ਵਧੀਆ ਮੰਦਿਰ ਹੈ।
ਹਾਂ, ਇੱਥੇ ਮਤਲਬ ਕਿ ਲੋਕ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ, ਹਨਾ।
ਹੂੰ ਹੂੰ ਹੂੰ
ਤੇ ਚਾਰੇ ਪਾਸੇ ਪਬਲਿਕ ਹੀ ਪਬਲਿਕ ਫਿਰਦੀ ਆ,
ਹੂੰ
ਹਨਾ। ਚਾਰੇ ਪਾਸੇ ਪਬਲਿਕ ਹੀ ਪਬਲਿਕ ਫਿਰਦੀ ਆ।
ਹੂੰ।
ਉਹ ਸਾਹਮਣੇ ਦੇਖ ਲਾ, ਉਨੀ ਆਈ ਜਾਂਦੇ ਆ, ਉਨੀ ਜਾਈ ਜਾਂਦੇ ਆ, ਹਨਾ।
ਜਾਈ ਜਾਂਦੇ ਆ, ਸਹੀ ਗੱਲ।
ਬਲਹਾਰੇ ਜਾਈਏ ਬਈ ਰੱਬ ਦੇ।
ਦਰਸ਼ਨ ਦਰਸ਼ਨ ਕਰੀ ਜਾਂਦੇ ਨੇ।
ਹੂੰ।
ਸਰਦਾ ਹੁੰਦੀ ਆ ਲੋਕਾਂ ਨੂੰ ਬਈ ਯਾਰ, ਭਾਵਨਾ ਹੁੰਦੀ ਆ ਆਪਦੀ, ਹਨਾ।
ਹਾਂ ਹਾਂ, ਹੁੰਦੇ ਆ, ਸਾਰੇ ਪਰਿਵਾਰ ਆਈ ਜਾਂਦੇ ਨੇ, ਕੋਈ ਵਾਪਸ ਨੂੰ ਜਾਈ ਜਾਂਦਾ, ਬੱਚੇ।
ਹੂੰ। ਆਪਦੇ। ਹੂੰ। ਸਹੀ ਗੱਲ ਆ।
ਹੂੰ।
ਆ ਸਾਰਾ ਨਵਾਂ ਜੂਸ ਜਾਂਦਾ ਲੈ।
ਜੂਤ ਜਾਂਦਾ ਇੱਧਰ।
ਹੂੰ
ਕਾਫੀ ਵੱਡਾ ਕੰਮ ਆ ਇਹ ਤਾਂ।
ਹੂੰ
ਮੈਨੂੰ ਲੱਗਦਾ ਯਾਰ ਜੇ ਸਾਰੇ ਮੰਦਿਰ ਦੇਖਣੇ ਹੋਏ ਤਾਂ ਆਪਾਂ ਨੂੰ 2-3 ਦਿਨ ਲੱਗਣਗੇ, ਫੇਰ ਜਾ ਕੇ ਕਿਤੇ ਸਾਰਾ ਕਵਰ ਕੀਤਾ ਜਾਊ।
ਹੂੰ ਹੂੰ
ਹੂੰ
ਹੂੰ। ਪ੍ਰਬੰਧ ਪੂਰਾ ਵਧੀਆ ਕੀਤਾ ਵੈਸੇ ਗੱਲ ਕਰ ਲਈ ਆਪਾਂ।
ਹੂੰ ਹੂੰ। ਸਾਹਮਣੇ ਵਾਲਾ ਮੰਦਿਰ ਬਹੁਤ ਸੋਹਣਾ। ਹਾਂ, ਸਫਾਈ ਬਹੁਤ ਆ।
ਹਾਂ, ਆਹ ਦੇਖੋ ਦੋਸਤੋ,
ਭਰਾ ਕਹਿੰਦਾ ਸਫਾਈ ਸਫਾਈ। ਦੇਖੋ ਯਾਰ, ਆ ਨਾ ਡਸਟਬਿਨ ਰੱਖੇ ਹੋਏ ਆ, ਤੇ ਜਿਹੜੇ ਵੀ ਦੇਖਦੇ ਆ, ਇਹ ਕਿਤੇ ਵੀ ਜਾਂਦੇ ਹੋ, ਇਹਨਾਂ ਦੀ ਵਰਤੋਂ ਵੀ ਕਰਿਆ ਕਰੋ ਵੀ ਯਾਰ ਕੋਈ ਵੀ ਚੀਜ਼ ਸੁੱਟਣੀ ਆ ਤਾਂ ਰੋਡ ਤੇ ਜਾਂ ਫੁੱਟਪਾਥ ਤੇ ਨਾ ਸੁੱਟ ਕੇ ਡਸਟਬਿਨ 'ਚ ਪਾ ਦਈਏ, ਹਨਾ।
ਹੋਰ ਸਾਰੇ ਰੱਖੇ ਹੋਏ। ਹੂੰ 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 ਹੂੰ। ਸਹੀ ਗੱਲ ਆ।
ਬਾਕੀ ਵੀਡੀਓ ਨੂੰ ਹਰੇਕ ਤੱਕ ਪਹੁੰਚਾ ਦਿਓ, ਜਿਹੜੇ ਭਰਾ ਘਰੇ ਬੈਠੇ ਆ ਉਹ ਵੀ ਦੇਖ ਲੈਣ ਵੀ ਕਰੂਕਸ਼ੇਤਰ ਭਾਈ ਜਿਹੜੇ ਸਰੋਵਰ ਦੀ ਗੱਲ ਕਰਦੇ ਹੋ ਉਹ ਆਹ ਹੈਗਾ ਹੈ।
ਹੂੰ ਹੂੰ ਹਾਂ
ਤੇ 3.5 ਕਿਲੋਮੀਟਰ ਇਹਦੀ ਆਲਾ ਦੁਆਲਾ।
ਹੂੰ
ਜੇ ਗੇੜੇ ਦੀ ਗੱਲ ਕਰ ਲਈਏ, ਹੁਣ ਦੇਖ ਲਓ ਵੀ ਆਟੋ ਤੇ ਗੇੜਾ ਦੇਵੋਗੇ ਤੇ ਜਾਂ ਗੇੜਾ ਦੇ ਲਓਗੇ ਤੁਰ ਕੇ।
ਹੂੰ।
ਅਸੀਂ ਤਾਂ ਵਿਚਾਲ ਦੀ ਆਏ ਆ, ਜਿਹੜਾ ਸਿੱਧਾ ਰਸਤਾ ਬਣਿਆ ਹੋਇਆ। ਹੁਣ ਸਾਹ ਫੁੱਲ ਗਿਆ, ਹਨਾ। 9 ਮਿੰਟ ਲੱਗ ਗਏ ਆਪਾਂ ਨੂੰ ਤੁਰੇ ਆਉਂਦਿਆਂ ਨੂੰ ਵਿਚਾਲ ਦੀ।
ਇੱਕ ਇੱਕ ਸੁਖਜਿੰਦਰ, ਤੈਨੂੰ ਉਹ ਦਿਖਾਉਣਾ ਤੈਨੂੰ ਉਰੇ ਆ, ਉਰੇ ਤਾਂ ਉਹ ਦੇਖ, ਇਹ ਸਾਰੀਆਂ ਨਾ ਜਿਹੜੀਆਂ ਮੂਰਤੀਆਂ ਬਣਾਈਆਂ ਹੋਈਆਂ, ਇਹ ਪੱਥਰ ਨਾਲ ਘੜ ਕੇ ਬਣਾਈਆਂ ਹੋਈਆਂ, ਪੱਥਰ ਨਾਲ ਘੜ ਕੇ ਬਣਾਈਆਂ ਹੋਈਆਂ।
ਹੂੰ ਹੂੰ ਹੂੰ। ਕਿੱਥੇ ਆ? ਅੱਛਾ, ਆਹ ਤਾਂ ਨਿਗਾਹ ਮਾਰੀ ਨਹੀਂ ਆਪਾਂ ਹੈ। ਪੱਥਰ ਘੜ ਕੇ, ਹਨਾ, ਸਾਰੇ ਲੱਗੀਆਂ ਹੋਈਆਂ ਇਹ ਸਾਰੇ ਚਾਰੇ ਪਾਸੇ।
ਆਹ ਦੇਖੋ, ਆਹ ਦੇਖ, ਇਹ ਕਲਾ ਆ ਗਈ ਬਣਾਉਣ ਵਾਲਿਆਂ ਦੀ।
ਹੈਂ? ਹਾਂ, ਚਾਰੇ ਪਾਸੇ ਲੱਗੀਆਂ ਹੋਈਆਂ ਨਾ, ਉਹ ਦੇਖੋ ਅੱਗੇ ਵੀ।
ਇਹ ਪੱਥਰ ਨਾਲ ਘੜ ਕੇ ਬਣਾਈਆਂ।
ਉਹ ਅੱਗੇ ਦੇਖੀ ਮਾੜਾ ਜਿਹਾ ਮਾਰੀਂ ਧਿਆਨ।
ਆ ਦੇ।
ਹੈਂ?
ਇਹ ਆ ਦੇ।
ਹਾਂ, ਇਹ ਤਾਂ ਯਾਰ ਚਾਰੇ ਪਾਸੇ ਹੀ ਲੱਗੀਆਂ ਹਨਾ, ਹੈ ਵੀ ਬਹੁਤ।
ਸਾਰੀਆਂ ਪੱਥਰ ਨਾਲ ਘੜ ਕੇ ਬਣਾਈਆਂ ਹੋਈਆਂ ਸਾਰੀਆਂ।
ਹਾਂ।
ਕਲਾ ਦੇਖ ਬੰਦੇ ਦੀ, ਹੈਂ।
ਵੱਡਾ ਕੰਮ ਆ। ਦੁਨੀਆ ਦੇ ਬਲਿਹਾਰੇ ਜਾਈਏ ਯਾਰ ਹਨਾ, ਪਰੇ ਤੋਂ ਪਰੇ ਪਈ ਆ ਹਨਾ। ਇੱਥੇ ਆ ਕੇ ਐਂ ਲੱਗਦਾ ਵੀ ਪਬਲਿਕ ਪਤਾ ਨਹੀਂ ਕਿੰਨੀ ਕੁ ਇੱਥੇ ਫਿਰਦੀ ਆ ਯਾਰ ਹਨਾ। ਪਤਾ ਹੀ ਨਹੀਂ ਦੁਨੀਆ ਤੇ ਕੀ ਕੀ ਸਾਜ਼ਤਾਂ ਕਰਨ ਵਾਲੇ ਨੇ। ਪਰਮਾਤਮਾ ਦੇ ਖੇਡ ਆ ਯਾਰ ਹਨਾ, ਰੰਗ ਤਮਾਸ਼ੇ ਆ।
ਚੱਲੀਏ ਫਿਰ ਸੁਖਜਿੰਦਰ?
ਚੱਲ ਫਿਰ, ਬਹੁਤ ਆ ਹੁਣ ਯਾਰ।
ਹੈਂ?
10 ਮਿੰਟ ਹੋ ਗਏ।
ਚੱਲੀਏ ਫਿਰ?
ਮਾੜਾ ਜਿਹਾ, ਹਾਂ, ਆਪਾਂ ਜਾਣਾ ਵੀ ਆ, ਜਾ।
ਕੀ ਕਹਿੰਦੇ ਫਿਰ ਲੋਕਾਂ ਨੂੰ, ਕੀ ਸੁਨੇਹਾ ਦਿੰਦੇ ਆਪਾਂ ਯਾਰ ਇਸ ਗੱਲ? ਕੀ ਕਹਿੰਦੇ ਆ, ਸੁਨੇਹਾ ਕੀ ਦਿੰਦੇ ਆ ਲੋਕਾਂ ਨੂੰ?
ਇਹ ਸੁਨੇਹਾ ਸ਼ਰਮਾ ਇਹ ਆ ਵੀ ਦੇਖੋ, ਕਿਸੇ ਧਾਰਮਿਕ ਸਥਾਨ ਤੇ ਜਾਂਦੇ, ਉਹਦੀ ਜਾਣਕਾਰੀ ਹਾਸਲ ਕਰੋ।
ਹਾਂ।
ਹਨਾ? ਕੀ ਉੱਥੇ ਇਤਿਹਾਸ ਹੈ, ਕੀ ਪਰੰਪਰਾ ਹੈ। ਇੱਕ ਇਹ ਆ ਵੀ ਉੱਥੇ ਉਹਨਾਂ ਦੇ ਰੂਲ ਵੀ ਫੋਲੋ ਕਰੋ।
ਸਹੀ ਗੱਲ ਆ।
ਕੋਈ ਇਹ ਨਾ ਹੋਵੇ ਵੀ ਮਤਲਬ ਕਿ ਆਪਾਂ ਜਾਂਦੇ ਆ, ਮਤਲਬ ਕਿ ਜਿਵੇਂ ਸਾਫ਼ ਸਫਾਈ ਦਾ ਧਿਆਨ ਰੱਖੋ। ਠੀਕ ਹੈ, ਇੱਕ ਵਧੀਆ ਸਿਟੀਜ਼ਨ ਹੋਣ ਦਾ ਜਿਹੜਾ ਆਪਦਾ ਫਰਜ਼ ਨਿਭਾਉਣਾ ਚਾਹੀਦਾ।
ਸਫਾਈ ਕਿੰਨੀ ਕੁ ਲੱਗੀ ਤੈਨੂੰ?
ਸਫਾਈ ਵਧੀਆ, ਬਹੁਤ ਵਧੀਆ।
ਵਧੀਆ ਲੱਗੀ?
ਸਫਾਈ, ਹਾਂ। ਬਾਕੀ ਸਾਰਾ ਕੰਮ ਚੱਲੀ ਜਾਂਦਾ ਨਾ, 15 ਤਰੀਕ ਨੂੰ ਮੇਲਾ ਕਹਿੰਦੇ ਇੱਥੇ। ਆ ਲੜੀਆਂ ਲੁੜੀਆਂ ਲੱਗੀ ਜਾਂਦੀਆਂ, ਸਟਾਲਾਂ ਖਾਤਰ ਨਾ ਲੱਗੀ ਜਾਂਦਾ।
ਇਹ ਤਾਂ ਯਾਰ ਪਤੰਦਰ ਦਾ ਵਿਆਹ ਤੋਂ ਵੀ ਕੰਮ ਵੱਡਾ ਹੋ ਜਾਂਦਾ ਨਾ ਸੁਖਜਿੰਦਰ।
ਹਾਂ, ਇਹ ਤਾਂ 3.5 ਕਿਲੋਮੀਟਰ ਦੇ ਘੇਰੇ 'ਚ ਤਾਂ ਪਿੰਡ ਆ ਜੂ ਯਾਰ ਸਾਰਾ। ਜਿੰਨਾ ਆਪਾਂ ਗੇੜਾ ਦੇ ਆਏ, ਪਿੰਡ ਬਰੋਬਰ ਹੋਇਆ ਖੜਾ ਕੰਮ।